Mera Aasman ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਮੈਂ ਤੁਹਾਡੇ ਨਾਲ ਮਨਮੋਹਨ ਕੌਰ ਜੀ ਦਾ ਇੱਕ ਆਰਟੀਕਲ ਸਾਂਝਾ ਕਰਨ ਜਾ ਰਹੀ ਹਾਂ ਜੀ। ਮਾਸਿਕ ਮਾਹਵਾਰੀ ਇੱਕ ਪ੍ਰਾਕ੍ਰਿਤ ਪ੍ਰਕਿਰਿਆ, ਜਗ ਜਨਨੀ ਦਾ ਮਾਣ ਬਖਸ਼ਿਆ ਆਦਿ ਕਾਲੋਂ ਕਰਤਾਰ ਨੇ, ਰਜ ਰਜ ਸ਼ੋਸ਼ਣ ਕੀਤਾ ਮੇਰੇ ਹੀ ਸਿਰਜੇ ਸੰਸਾਰ ਨੇ। ਔਰਤ ਨੂੰ ਪਰਮਾਤਮਾ ਨੇ ਸੁੰਦਰਤਾ ਦੇ ਨਾਲ ਨਾਲ ਸਿਰਜਣਾ ਸ਼ਕਤੀ ਦੇ ਨਾਲ ਨਿਵਾਜ ਕੇ ਸੰਸਾਰ ਵਿੱਚ ਉਸ ਨੂੰ ਪੂਜਣਯੋਗ ਤੇ ਮਹਾਨ ਬਣਾਇਆ ਹੈ। ਇਸ ਵਰਦਾਨ ਲਈ ਹਰ ਬੱਚੀ ਨੂੰ ਕਈ ਸਾਲ ਕਸ਼ਟ ਦੀ ਲੰਮੀ ਪ੍ਰਕਿਰਿਆ ਵਿੱਚੋਂ ਲੰਘਣਾ ਪੈਂਦਾ ਹੈ। ਇੱਕ ਬੱਚੀ ਦਸ ਤੋਂ ਤੇਰ੍ਹਾਂ ਸਾਲ ਵਿੱਚ ਮਾਸਿਕ ਧਰਮ ਦੀ ਪ੍ਰਕਿਰਿਆ ਰਾਹੀਂ ਆਪਣੇ ਅੰਦਰ ਮਾਂ ਬਣਨ ਲਈ ਕੱਚਾ ਸਮਾਨ ਤਿਆਰ ਕਰਨਾ ਸ਼ੁਰੂ ਕਰ ਦਿੰਦੀ ਹੈ। ਜੇ ਕਿਸੇ ਕੁੜੀ ਨੂੰ ਪੰਦਰਾਂ ਸੋਲ੍ਹਵੇਂ ਸਾਲ ਤੱਕ ਮਾਸਿਕ ਧਰਮ ਨਹੀਂ ਆਉਂਦਾ ਤਾਂ ਮਾਪੇ ਫਿਕਰਮੰਦ ਹੋ ਜਾਂਦੇ ਹਨ। ਸਾਊਥ ਦੇ ਕਈ ਪਿੰਡਾਂ ਵਿੱਚ ਤਾਂ ਬੇਟੀ ਦੀ ਪਹਿਲੀ ਵਾਰ ਮਾਸਿਕ ਧਰਮ ਆਉਣ 'ਤੇ ਰਿਸ਼ਤੇਦਾਰੀ ਵਿੱਚ ਭੋਜ ਕੀਤਾ ਜਾਂਦਾ ਹੈ ਅਤੇ ਜਸ਼ਨ ਮਨਾਇਆ ਜਾਂਦਾ ਹੈ। ਦਾਦਾ ਦਾਦੀ ਦਾਦੀ ਦੱਸਦੀ ਸੀਗੀ ਕਿ ਸੱਤਵੇਂ ਸਾਲ ਮੇਰਾ ਵਿਆਹ ਹੋਇਆ, ਤੇਰ੍ਹਵੇਂ ਸਾਲ ਮੈਂ ਜੂਠੀ ਹੋਈ ਤਾਂ ਮੇਰੇ ਪਿਓ ਨੇ ਮੇਰਾ ਮੁਕਲਾਵਾ ਕਰ ਦਿੱਤਾ ਸੀਗਾ। ਉਦੋਂ ਕੁੜੀ ਜੂਠੀ ਹੋਵੇ ਤਾਂ ਉਸਨੂੰ ਰਸੋਈ ਵਿੱਚ ਵੜਨ ਨਹੀਂ ਸੀ ਦਿੰਦੇ ਗੇ, ਨਾ ਹੀ ਘੜੇ ਨੂੰ ਹੱਥ ਲਾਉਣ ਦਿੰਦੇ ਸੀਗੇ। ਬਸ ਪੰਜ ਦਿਨ ਤ੍ਰੀਮਤ ਨੂੰ ਹਨੇਰੇ ਕੋਠੇ ਵਿੱਚ ਫੂੜੀ 'ਤੇ ਸੌਣਾ ਪਿਆ ਕਰਦਾ ਸੀਗਾ। ਸਾਰੀ ਦੁਨੀਆ ਨੂੰ ਖਬਰ ਲੱਗ ਜਾਂਦੀ ਆਈ ਕਿ ਕੁੜੀ ਜੂਠੀ ਹੋਈ ਹੈ, ਗਰਮੀ 'ਚ ਤਿਹਾਈ ਮਰ ਜਾਂਦੀ ਹਾਂ। ਮੈਂ ਜਦੋਂ ਇਸ ਪ੍ਰਕਿਰਿਆ 'ਚੋਂ ਲੰਘੀ ਤਾਂ ਮੈਂ ਚੌਦ੍ਹਵੇਂ ਸਾਲ 'ਚ ਸਾਂ। ਉਦੋਂ ਮੈਂ ਨੌਵੀਂ 'ਚ ਪੜ੍ਹਦੀ ਸਾਂ। ਮੈਨੂੰ ਮਾਸਿਕ ਧਰਮ ਬਾਰੇ ਬਿਲਕੁਲ ਇਲਮ ਨਹੀਂ ਸੀਗਾ। ਮੈਂ ਉਸ ਦਿਨ ਸਕੂਲ ਵਿੱਚ ਹੀ ਸਾਂ ਕਿ ਕਲਾਸ ਦੀ ਮਨੀਟਰ ਹੋਣ ਕਾਰਨ ਮੈਡਮ ਨੇ ਮੈਨੂੰ ਬਲੈਕ ਬੋਰਡ 'ਤੇ ਸਵਾਲ ਹੱਲ ਕਰਨ ਲਈ ਕਿਹਾ। ਜਿਉਂ ਹੀ ਮੈਂ ਸੀਟ ਤੋਂ ਉੱਠੀ ਤਾਂ ਮੇਰੀ ਕਮੀਜ਼ ਪਿੱਛੋਂ ਗੰਦੀ ਦੇਖ ਦੋ ਕੁੜੀਆਂ ਚੀਖ ਕੇ ਬੋਲੀਆਂ, ਇੱਕ ਹੋਰ ਪੈਂਚਰ। ਸ਼ੋਰ ਸੁਣ ਕੇ ਮੈਂ ਉਹਨਾਂ ਵੱਲ ਦੇਖਣ ਲੱਗ ਗਈ। ਨਾਲ ਬੈਠੀ ਕੁੜੀ ਨੇ ਮੇਰੀ ਬਾਂਹ ਖਿੱਚਦਿਆਂ ਬਿਠਾਉਂਦਿਆਂ ਬੋਲੀ, ਮੋਣੀ, ਤੇਰੀ ਕਮੀਜ਼ ਬਲੱਡ ਨਾਲ ਗੰਦੀ ਹੈ, ਚੱਲ ਮੈਂ ਤੇਰੇ ਨਾਲ ਵਾਸ਼ਰੂਮ ਚੱਲਦੀ ਹਾਂ। ਨਾ ਸਮਝਦੇ ਹੋਏ ਮੈਂ ਬੋਲੀ, ਇਹ ਕਿਵੇਂ, ਮੇਰੇ ਤਾਂ ਕੋਈ ਫੈਂਸੀ ਵੀ ਨਹੀਂ ਗੀ। ਇੰਨੇ 'ਚ ਮੈਡਮ ਮੇਰੇ ਕੋਲ ਆ ਕੇ ਸਮਝਾਉਣ ਲੱਗੀ, ਬੇਟਾ, ਇਸ ਉਮਰ ਵਿੱਚ ਸਭ ਨਾਲ ਇਵੇਂ ਹੁੰਦਾ ਹੈ, ਹਮਦਰਦੀ ਪਾ। ਮੈਂ ਘਬਰਾ ਕੇ ਉੱਚੀ ਉੱਚੀ ਰੋਣ ਲੱਗ ਗਈ ਸੀਗੀ। ਮੈਡਮ ਨੇ ਮਾਈ ਜੀ ਨੂੰ ਨਾਲ ਮੈਨੂੰ ਭੇਜ ਦਿੱਤਾ ਘਰੇ। ਘਰ ਪਹੁੰਚ ਕੇ ਜਾਈ ਜੀ ਤੋਂ ਮੈਨੂੰ ਡਰ ਲੱਗ ਰਿਹਾ ਸੀਗਾ ਕਿ ਉਹ ਮੈਨੂੰ ਗੁੱਸਾ ਕਰਨਗੇ। ਮਾਈ ਨਾਲ ਆਇਆ ਦੇਖ ਬੋਲੇ, ਭੈਣ ਜੀ, ਮੈਂ ਸਮਝ ਗਈ ਸਾਂ, ਹੁਣੇ ਇਸ ਦੇ ਕੱਪੜੇ ਧੋਣ ਲੱਗੀ ਤਾਂ ਮੈਨੂੰ ਪਤਾ ਲੱਗਿਆ। ਮਾਈ ਜੀ ਜਵਾਬ 'ਚ ਬੋਲੀ, ਬੀਬੀ, ਨਿੱਕੀਆਂ ਕੁੜੀਆਂ ਨੇ, ਛਾਤੀਆਂ ਅਜੇ ਫੁੱਟੀਆਂ ਨਹੀਂ ਨੇ, ਕਟਾਈ ਪਹਿਲੇ ਹੀ ਸ਼ੁਰੂ ਹੋ ਜਾਂਦੀ ਹੈ। ਮਾਂ ਨੇ ਮਾਈ ਜੀ ਨੂੰ ਚਾਹ ਪਾਣੀ ਪਿਲਾ ਤੋਰਿਆ ਸੀ ਅਤੇ ਮੈਨੂੰ ਵਾਸ਼ਰੂਮ 'ਚ ਲਿਜਾ ਕੇ ਦੋ ਚਾਰ ਪੁਰਾਣੇ ਕੱਪੜੇ ਦੇ ਦੇ ਕੇ ਪੈਡ ਰੱਖਣਾ ਸਿਖਾਇਆ ਸੀਗਾ, ਜੋ ਕਿ ਸਾਰੀ ਉਮਰ ਮੈਨੂੰ ਚੱਜ ਨਾਲ ਰੱਖਣਾ ਹੀ ਨਾ ਆਇਆ, ਜਿਸ ਲਈ ਮੈਨੂੰ ਕਈ ਵਾਰ ਨਮੋਸ਼ੀ ਵੀ ਸਹਿਣੀ ਪਈ। ਸੱਚੀ ਮੈਨੂੰ ਇਹ ਸਭ ਕੁਝ ਕਰਨਾ ਮੁਸੀਬਤ ਲੱਗਦਾ, ਕਿਉਂਕਿ ਕਈ ਵਾਰ ਹਿੱਲ-ਜੁਲ ਕਾਰਨ ਪੈਡ ਖਿਸਕ ਕੇ ਪੈਰਾਂ ਵਿੱਚ ਹੀ ਆ ਗਿਰਦਾ। ਹਰ ਮਹੀਨੇ ਚਾਰ ਪੰਜ ਦਿਨ ਮੈਂ ਚੁੱਪ ਰਹਿੰਦੀ, ਨਾ ਖਾਂਦੀ, ਨਾ ਪੀਂਦੀ, ਨਾ ਹੀ ਨਾ ਹੀ ਪੂਰੀ ਨੀਂਦ ਲੈਂਦੀ। ਵੀਰ ਨੂੰ ਮੇਰਾ ਚੁੱਪ ਰਹਿਣਾ ਹਜ਼ਮ ਨਾ ਹੁੰਦਾ। ਬੀਬੀ ਸਹੇਬੀ ਸੜੇਬੀ ਬੀਬੀ ਸੜੇਬੀ, ਤੂੰ ਮੇਰੇ ਨਾਲ ਪਤੰਗ ਨਹੀਂ ਉਡਾਉਣਾ ਗਾ, ਚੱਲ ਆ ਬਾਂਟੇ ਖੇਡੀਏ। ਪਰ ਮੈਂ ਸੋਚਦੀ ਕਿ ਇਸ ਨੂੰ ਕਿਵੇਂ ਦੱਸਾਂ ਕਿ ਮੇਰੇ ਪੇਟ ਵਿੱਚ ਕਿੰਨਾ ਦਰਦ ਹੋ ਰਿਹਾ ਹੈ। ਉੱਠਦੀ ਹਾਂ ਤਾਂ ਲਹੂ ਦੀ ਇੱਕ ਤਤੀਰੀ ਮੇਰੇ ਪੈਰਾਂ ਤੱਕ ਆ ਜਾਂਦੀ ਹੈ। ਮੈਨੂੰ ਖੇਡਣ, ਗਾਉਣ, ਨਾਟਕ ਕਲਾ ਦਾ ਸ਼ੌਂਕ ਸੀਗਾ, ਪਰ ਮਾਸਿਕ ਧਰਮ ਨੇ ਸਾਰੇ ਸ਼ੌਂਕਾਂ ਦਾ ਗਲਾ ਮਰੋੜ ਦਿੱਤਾ। ਮੇਰਾ ਕੈਰੀਅਰ ਹੀ ਬਦਲ ਗਿਆ। ਮੈਂ ਡਾਕਟਰ ਬਣਨਾ ਚਾਹੁੰਦੀ ਸੀਗੀ, ਪਰ ਸਭ ਕੁਝ ਧਰਾ ਧਰਾਇਆ ਹੀ ਰਹਿ ਗਿਆ। ਫਿਰ ਆਫਿਸ ਜੌਬ ਵਿੱਚ ਬੌਸ ਅਤੇ ਜੈਂਟਸ ਸਟਾਫ ਦੇ ਸਾਹਮਣੇ ਇਹਨਾਂ ਦਿਨਾਂ 'ਚ ਵਿਚਰਨਾ ਔਖਾ ਜਾਪਦਾ ਸੀ। ਮਰਦ ਲੋਕ ਸਭ ਕੁਝ ਜਾਣਦੇ ਹੋਏ ਵੀ ਹਮਦਰਦੀ ਨਹੀਂ ਕਰਦੇ, ਬਲਕਿ ਇਹਨਾਂ ਦਿਨਾਂ ਵਿੱਚ ਔਰਤ ਦੇ ਵਿਵਹਾਰ ਨੂੰ ਤ੍ਰਿਆ ਚਲਿੱਤਰ ਹੀ ਸਮਝਦੇ ਹਨ, ਜਦੋਂ ਕਿ ਉਹ ਖੁਦ ਜ਼ਿੰਮੇਵਾਰ ਪਤੀ ਅਤੇ ਪਿਤਾ ਹੁੰਦੇ ਹਨ। ਜਦੋਂ ਮੇਰੀ ਬੇਟੀ ਜਵਾਨ ਹੋਈ ਤਾਂ ਮੈਂ ਹਰ ਸਮੇਂ ਉਸ ਦੀ ਲੋੜ ਦਾ ਧਿਆਨ ਰੱਖਿਆ। ਭਾਵੇਂ ਅੱਜ ਕੱਲ੍ਹ ਦੇ ਬੱਚੇ ਮਾਪਿਆਂ ਦੇ ਕਲੋਜ਼ ਹਨ ਅਤੇ ਸਾਰੀ ਗੱਲ ਸ਼ੇਅਰ ਕਰ ਲੈਂਦੇ ਹਨ, ਇਹ ਗੱਲ ਵਧੀਆ ਹੈ। ਅੱਜ ਕੱਲ੍ਹ ਬੱਚੀਆਂ ਦੀ ਡਾਈਟ ਜ਼ਿਆਦਾ ਤਮਸ ਗੁਣ ਵਾਲੀ ਹੈ, ਜਿਸ ਕਾਰਨ ਬੱਚਿਆਂ ਨੂੰ ਨੌ ਦਸ ਸਾਲ ਵਿੱਚ ਹੀ ਪੀਰੀਅਡ ਆ ਜਾਂਦੇ ਹਨ, ਜਿਸ ਕਾਰਨ ਉਹਨਾਂ ਦੀ ਗਰੋਥ ਹੀ ਰੁਕ ਜਾਂਦੀ ਹੈ। ਆਓ ਆਪਣੀਆਂ ਬੱਚੀਆਂ ਵੱਲ ਵਿਸ਼ੇਸ਼ ਧਿਆਨ ਦਈਏ। ਸਾਨੂੰ ਬੱਚੀਆਂ ਨੂੰ ਸਾਦਾ ਆਹਾਰ ਅਤੇ ਸਾਦਾ ਜੀਵਨ ਜਿਉਣ ਦੀ ਸਿੱਖਿਆ ਦੇਣੀ ਚਾਹੀਦੀ ਹੈ। ਆਖਰ ਉਹ ਭਵਿੱਖ ਦੀਆਂ ਜੱਗ ਜਨਨੀਆਂ ਹਨ। ਸੋ ਉਮੀਦ ਕਰਦੀ ਹਾਂ ਜੀ ਇਹ ਆਰਟੀਕਲ ਤੁਹਾਨੂੰ ਪਸੰਦ ਆਇਆ ਹੋਵੇਗਾ। ਸੋ ਆਪਣੀਆਂ ਬੱਚਿਆਂ ਨਾਲ ਜ਼ਰੂਰ ਸਾਂਝਾ ਕਰਿਓ, ਆਪਣੀਆਂ ਭੈਣਾਂ ਨਾਲ, ਆਪਣੀਆਂ ਮਾਵਾਂ ਨਾਲ ਇਹਨਾਂ ਚੀਜ਼ਾਂ ਨੂੰ ਸਾਂਝਾ ਕਰਿਓ ਤਾਂ ਜੋ।